ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਸੂਣ ਵਾਲੀਆਂ, ਇੱਕ ਤਿਆਰ ਆ ਬਾਈ, ਇੱਕ ਥੋੜੇ ਦਿਨਾਂ ਦੀ ਕੱਚੀ ਆ ਹਜੇ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ? ਵਧੀਆ।
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਬਿੰਦਰ ਸਿੰਘ ਭਾਊ ਜੀ, ਪਿੰਡ ਆਪਣਾ ਸਰੀਰਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਜੀ।
ਹੂੰ ਠੀਕ ਹੈ, ਨੇੜੇ ਪਿੰਡ ਬਾਈ?
ਨੇੜੇ ਆਪਣੇ ਜਲਾਲ ਰਹਿ ਗਿਆ, ਦਿਆਲਪੁਰਾ ਭਾਈ ਕਰੇਗੇ।
ਮੋਬਾਈਲ ਨੰਬਰ ਬੋਲ।
ਨੱਬੇ ਚਾਰ ਸੌ ਦਸ ਅਠਾਸੀ ਅੱਠ ਸੌ ਅਠੱਤਰ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਹੈ?
ਇਹ ਪਹਿਲਾਂ ਨਹੀਂ।
ਪਹਿਲਣੀ।
ਹਾਂਜੀ, ਬਸ ਤਿਆਰੀਆਂ ਜੀ, ਅੱਜ ਸੂਪੇ ਕੱਲ ਸੂਪੇ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ? ਠੀਕ ਆ ਬਾਈ, ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ?
ਦੁੱਧ ਪੰਦਰਾਂ ਸੋਲਾਂ ਕਿਲੋ ਬਾਈ ਦੇਣਾ ਚਾਹੀਦਾ, ਐਡਾ ਲੇਵਾ ਭਰੀ ਖੜੀ ਹੈ ਨਾ ਜੀ, ਆਰਾਮ ਨਾਲ ਹੀ ਚਾਹੀਦਾ।
ਦੇਣਾ ਚਾਹੀਦਾ ਨਾ ਆਰਾਮ ਨਾਲ। ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਕੱਦ ਵਿੱਡ ਚੰਗਾ, ਥਣ ਬਾਈ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ।
ਥਾਣ ਬਹੁਤ ਚੰਗਾ ਮੁੱਠੀ ਵਾਲਾ ਜੀ।
ਆਰਡਰ ਬਹੁਤ ਸੋਹਣਾ ਤਿਆਰ ਕਰਿਆ।
ਹਾਂਜੀ ਹਾਂਜੀ,
ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਯਾਦ ਬਰੀਡ ਫੁੱਲ ਚੰਗੀ ਆ।
ਬਾਕੀ ਦੁੱਧ ਵੱਧ ਹੀ ਪਾਊਗਾ, ਆਪਾਂ ਇਹਨਾਂ ਕਹਿੰਦੇ ਚੱਲ ਪਹਿਲਾਂ ਇੰਨਾ ਕੁ ਕੱਢ ਸਕਦੀ।
ਹੂੰ ਵੱਡੀ ਗੱਲ ਗਰਮੀ ਇਹਨੇ ਬਿਲਕੁਲ ਨਹੀਂ ਮੰਨਣੀ ਤੇ ਫੈਂਟ ਫੂੰਡ ਆ ਜਿਹੜੀ ਪੂਰੀ ਚੰਗੀ ਆਊਗੀ। ਬਾਕੀ ਕੱਦ ਵੱਡ, ਲੇਵਾ ਲੂਵਾ ਕਮਾਲ ਆ, ਥਣ ਬੜਾ ਚੰਗਾ ਲੱਗਿਆ, ਚਵਾਈ ਕਰਮ ਵਾਲੀ ਦੀ ਬਹੁਤ ਚੰਗੀ ਨਿਕਲੂਗੀ, ਤੋਰੇ ਤਾਰੇ ਦੀ ਵੀ ਸਾਫ ਆ। ਮੁੱਲ ਭਰਾ ਇਹਦਾ
ਇਹ ਦੇ ਦਾਂਗੇ ਛਿਆਲੀ ਦੀ।
ਛਿਆਲੀ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਬਾਈ?
ਹਾਂਜੀ ਹਾਂਜੀ ਕਰ ਦਾਂਗੇ।
ਜਮਾ ਜਾਇਜ਼ ਰੇਟ ਛਿਆਲੀ ਹਜ਼ਾਰ ਰੁਪਇਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਯਾਦ ਬਰੀਡ ਫੁੱਲ ਚੰਗੀ ਆ, ਥਣ ਲੇਵਾ ਚੰਗਾ, ਹਜੇ ਹੋਰ ਵੀ ਬਣੂਗੀ, ਦਿਨ ਲੈਂਦੀ ਆ ਇੱਕ ਦੋ, ਉਦੋਂ ਨੂੰ ਆਰਡਰ ਦੀ ਕੁਆਲਿਟੀ ਨੇ ਕਮਾਲ ਦੀ ਤਿਆਰ ਕਰ ਲੈਣੀ। ਜਿਹੜੇ ਹਿਸਾਬ ਨਾਲ ਹੁਣੇ ਤੋਂ ਹੀ ਬਈ ਤਿਆਰੀ ਇੰਨੀ ਚੰਗੀ ਆ ਨਾ, ਸੂਕੇ ਤਾਂ ਇਹਨੇ ਬਈ ਲੇਵਾ ਨੇ ਕਮਾਲ ਦਾ ਤਿਆਰ ਕਰਨ ਵਾਲਾ।
ਹਾਂਜੀ,
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਆ, ਚੰਗੀ ਆ ਵੈੜ। ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਸੂੰਦੀ, ਕਿੰਨੇ ਦਿਨ ਲੈਂਦੀ ਹੈ ਜੀ?
ਇਹ ਦੂਜਾ ਸੂਆ ਜੀ। ਇਹ ਲੈ ਜੀ ਹਫਤਾ ਜੀ।
ਠੀਕ ਆ, ਕੱਚੀ ਆ ਨਾ ਹਜੇ।
ਹਾਂਜੀ ਹਾਂਜੀ, ਕੱਚੀ ਹਫਤੇ ਦੀ।
ਹੂੰ ਥਣ ਲੇਵਾ ਚੈੱਕ ਕਰ ਲਓ, ਲਾਉਣਾ ਸਟਾਰਟ ਕਰ ਲਿਆ ਤੇ ਹਾਂ ਲੇਵਾ ਬਹੁਤ ਚੰਗਾ ਕਰੂਗਾ।
ਹਾਂ, ਲੇਵਾ ਲੂਵਾ ਬਹੁਤ ਹੈ ਨਾ ਹਜੇ, ਢਿੱਲਾ ਬਹੁਤ ਕੱਢਣਾ ਹੈ, ਚੌਰਸ ਲੇਵਾ ਕੱਢਣਾ ਹੈ।
ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢ ਕੇ ਕਰਮ ਵਾਲੇ ਨੇ ਤੁਰ ਪੈਣਾ। ਫੇਸ ਚੰਗਾ, ਕੱਦ ਵੱਡ ਚੰਗਾ, ਖੋਲ ਦੇ ਵਿੱਚ ਤੋਰ ਦੇ। ਯਾਦ ਬਰੀਡ ਇਹ ਵੀ ਫੁੱਲ ਚੰਗੀ ਆ, ਗਰਮੀ ਇਹਨੇ ਵੀ ਨਹੀਂ ਮੰਨਣੀ, ਫੈਂਟ ਫੂਟ ਇਹਦੀ ਵੀ ਪੂਰੀ ਚੰਗੀ ਆ, ਕ੍ਰੋਸ ਆਂਗਾ ਸਹੀ ਆ।
ਹਾਂ, ਕ੍ਰਾਸ ਚ ਆਉਂਦੀ ਹੈ ਜੀ ਇਹ ਵੀ, ਨਾਲੇ ਪੂਰੀ ਡਬਲ ਦੇਖ ਲਓ।
ਹਾਂ ਪੂਰੀ ਡਬਲ ਆ। ਮੁੱਲ ਬਈ ਇਹਦਾ
ਹਜ਼ਾਰ ਦੀ
ਅੜਤਾਲੀ ਹਜ਼ਾਰ ਦੀ, ਮਾਨਤਾਨ ਹੋ ਜੂ। ਅੜ
ਬਾਕੀ ਹੁਣ ਪੈਂਹਠ ਹਜ਼ਾਰ ਦੀ ਗਾਂ ਜਦੇ ਤਿਆਰ ਹੋ ਗਈ,
ਹਾਂ ਬਾਈ ਅੜਤਾਲੀ ਹਜ਼ਾਰ ਰੁਪਈਆ ਅੱਜ ਦੀ ਘੜੀ ਇਹਦਾ ਮੁੱਲ ਹੈ ਕੱਚੀ ਕੱਚੀ ਦਾ।
ਕੱਚੀ ਕੱਚੀ।
ਬਾਈ ਕਹਿੰਦਾ ਤਿਆਰ ਹੋਈ ਤਾਂ ਪੈਂਹਠ ਹਜ਼ਾਰ ਦੀ ਵਹਿੜ ਆ ਗਈ, ਕਿਉਂਕਿ ਕੱਚੀ ਆ ਬਈ, ਉਨੀ ਦਿੱਖ ਨਹੀਂ ਦਿੰਦੀ ਲੇਵੇ ਦੀ, ਤੇ ਜੇ ਕੋਈ ਵੀਰ ਸਾਂਭ ਲੂਗਾ ਹਫਤਾ ਖੰਡ ਵਧੀਆ ਤਿਆਰ ਹੋ ਜਾਣਾ।
ਮੈਂ ਹਫਤਾ ਲੈਂਦੀ ਸ਼ਾਇਦ ਮਾਰਦੀ ਹੈ ਹੁਣ, ਠੰਡੀ ਠੰਡੀ ਬਹੁਤ ਆਈ ਹੈ, ਮੈਂ ਕਹਦੀ
ਹੂੰ ਠੀਕ ਗੱਲ ਹੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ। ਥਣ ਬੜਾ ਚੰਗਾ ਕੱਢੂਗੀ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵਾ, ਢਿੱਲਾਂ ਬਹੁਤ ਪਈ ਆ।
ਹਾਂ, ਢਿੱਲਾਂ ਢਿੱਲਾਂ ਬਹੁਤ ਪਈਆਂ, ਬਾਕੀ ਲੇਵਾ ਚੌਰਸਾ ਸੋਹਣਾ ਕੱਢੂਗੀ।
ਹੂੰ ਮੁੱਲ ਵੀ ਜਾਇਜ਼ ਹੀ ਆ, ਮਾਨਤਾਨ ਵਿੱਚ ਹੋ ਜੂ।
ਹਾਂ, ਮੁੱਲ ਪੋਵੇ ਜੇ ਕਰੇ ਫਿਰ।
ਤੇ ਕਿਸੇ ਵੀਰ ਨੂੰ ਦੋਵਾਂ ਚੋਂ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। Thank you very much.